ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਦੀ ਵੀਡੀਓ 'ਚ ਆਪਾਂ ਥੋੜ੍ਹਾ ਕੁ ਕੰਪੈਰੀਜ਼ਨ ਕਰਾਂਗੇ ਕਿ ਮੱਝਾਂ ਗਾਵਾਂ ਦੇ ਬਿਜ਼ਨਸ 'ਚ ਫਾਇਦਾ ਜਾਂ ਫਿਰ ਬੱਕਰੀਆਂ ਦੇ ਬਿਜ਼ਨਸ 'ਚ। ਸੋ ਮੈਨੂੰ ਕਈ ਨੇ ਇੱਥੋਂ ਪਿੰਡੋਂ ਕਿਹਾ ਕਿ ਤੂੰ ਜੇ ਕੋਈ ਕੰਮ ਕਰਨਾ ਵਾ ਤੇ ਮੱਝਾਂ ਰੱਖ ਜਾਂ ਗਾਵਾਂ ਰੱਖ, ਵੀ ਇਹਨਾਂ 'ਚ ਕੋਈ ਫਾਇਦਾ ਨਹੀਂ। ਸੋ ਉਹਨਾਂ ਦੀ ਜਾਣਕਾਰੀ ਲਈ ਮੈਂ ਦੱਸਣਾ ਚਾਹੁੰਦਾ, ਮੰਨ ਲਓ ਆਪਾਂ ਐਗਜ਼ਾਮਪਲ ਦੇ ਤੌਰ 'ਤੇ ਜੇ ਆਪਾਂ 50 ਬੱਕਰੀਆਂ ਰੱਖਦੇ ਹਾਂ, ਜਿਹੜੀ ਬੱਕਰੀ ਆ ਇਹ ਜਦੋਂ ਸੂੰਦੀ ਆ ਤੇ ਦੋ ਜਾਂ ਤਿੰਨ ਬੱਚੇ ਦਿੰਦੀ ਆ, ਠੀਕ ਆ ਜੀ। ਤੇ ਮੰਨ ਲਓ ਆਪਣੀਆਂ 50 ਬੱਕਰੀਆਂ ਸੂ ਪਈਆਂ, ਉਹਨਾਂ ਦੇ ਉੱਤੇ ਦੋ ਦੀ ਐਵਰੇਜ ਮੰਨ ਕੇ ਚੱਲਦੇ ਹਾਂ ਆਪਾਂ, ਹਰੇਕ ਬੱਕਰੀ ਨੇ ਦੋ ਵੀ ਲੇਲੇ ਦਿੱਤੇ ਤਾਂ ਟੋਟਲ ਹੋ ਗਏ 100 ਲੇਲੇ। ਤੇ ਉਹਨਾਂ ਵਿੱਚੋਂ ਚਲੋ ਮੰਨਦੇ ਹਾਂ ਆਪਾਂ 50 ਲੇਲੇ, 50 ਲੇਲੀਆਂ। ਤੇ ਜੇ ਆਪਾਂ 50 ਲੇਲਿਆਂ ਨੂੰ 5-6 ਮਹੀਨਿਆਂ ਬਾਅਦ ਵੀ ਵੇਚਦੇ ਹਾਂ ਤੇ 10,000 ਦਾ ਇੱਕ ਲੇਲਾ ਵਿਕੇਗਾ। ਸੋ ਆਪਣਾ 6 ਮਹੀਨਿਆਂ ਦੀ ਆਮਦਨ ਹੋ ਗਈ 5 ਲੱਖ। ਉਹ ਜੋ ਮੈਂ ਪਹਿਲਾਂ 50 ਲੇਲੀਆਂ ਸਾਈਡ 'ਤੇ ਰੱਖੀਆਂ ਸੀ, ਉਹਨੂੰ ਆਪਾਂ ਹੁਣ ਵਿੱਚ ਐਡ ਕਰਦੇ ਹਾਂ। 50 ਇਹ ਹੋ ਗਈਆਂ ਤੇ 50 ਆਪਣੀਆਂ ਪਹਿਲੀਆਂ ਪਿਛਲੀਆਂ ਬੱਕਰੀਆਂ, ਟੋਟਲ ਹੋ ਗਈਆਂ 100, ਠੀਕ ਹੈ ਜੀ। ਜੋ 100 ਬੱਕਰੀਆਂ ਸੂਈਆਂ ਇਹ ਦੇਣਗੀਆਂ 200 ਲੇਲੇ, ਪਲੱਸ ਇੱਦਾਂ ਅੱਗੇ ਦੇ ਅੱਗੇ ਵੱਧਦਾ ਜਾਊਗਾ ਤੇ ਆਪਣੀ ਕਮਾਈ ਦੁੱਗਣੀ ਤਿੱਗਣੀ,
ਪੈਸਾ ਹੀ ਪੈਸਾ ਹੋਗਾ।
ਪੈਸੇ ਹੀ ਨਹੀਂ ਮੁੱਕਣੇ ਗੇ। ਸੋ ਆਪਾਂ ਨੂੰ ਤਾਂ ਇਹ ਕੰਮ ਵਧੀਆ ਲੱਗਾ ਕਿਉਂਕਿ ਆਪਾਂ ਪਹਿਲਾਂ ਮੱਝਾਂ ਗਾਵਾਂ ਰੱਖੀਆਂ ਸੀ, ਉਹਨਾਂ ਨੂੰ ਸਾਰਾ ਦਿਨ ਨਵ੍ਹਾਉਂਦੇ ਰਹਿੰਦੇ ਸੀ। ਜੇ ਆਪਾਂ 15 ਹੀ ਮੱਝਾਂ ਗਾਵਾਂ ਰੱਖੀਆਂ ਤਾਂ 3-4 ਘੰਟੇ ਉਹਨਾਂ ਨੂੰ ਨਵ੍ਹਾਉਣ 'ਚ ਲੰਘ ਜਾਂਦੇ ਸੀ। ਤੇ ਬਾਅਦ ਸਾਰਾ ਦਿਨ ਪੱਠੇ ਵੱਢੀ ਜਾਣੇ, ਪੱਠੇ ਵੱਢੀ ਜਾਣੇ, ਪਾਈ ਜਾਣੇ, ਉਹਨਾਂ ਗੋਹਾ ਹੀ ਕਰੀ ਜਾਣਾ, ਬਸ ਗੋਹਾ ਚੱਕਦੇ ਰਹਿਣਾ, ਚੱਕਦੇ ਰਹਿਣਾ, ਆਪਣਾ ਸਾਰਾ ਦਿਨ ਇੱਦਾਂ ਲੰਘ ਜਾਂਦਾ ਸੀ। ਸੋ ਇਹ ਜੇ ਆਪਾਂ 30-40 ਬੱਕਰੀਆਂ ਰੱਖਦੇ ਹਾਂ ਤਾਂ ਇਕੱਲਾ ਬੰਦਾ ਸਾਂਭ ਵੀ ਸਕਦਾ। ਇੱਕ ਤਾਂ ਇਹਨੂੰ ਨਵ੍ਹਾਉਣ ਦੀ ਨਹੀਂ ਲੋੜ ਪੈਂਦੀ ਇੰਨੀ, ਜੇ ਬਾਹਲੀ ਗਰਮੀ ਆ ਫੇਰ ਕਦੇ ਨਵ੍ਹਾਓ, ਨਹੀਂ ਤਾਂ ਬਾਹਲੀ ਨਵ੍ਹਾਉਣ ਦੀ ਲੋੜ ਨਹੀਂ ਪੈਂਦੀ। ਤੇ ਬਾਕੀ ਇਹਨਾਂ ਜੋ ਖਾਣਾ ਪੀਣਾ ਉਹ ਵੀ ਮੱਝਾਂ ਨਾਲੋਂ ਘੱਟ ਖਾਂਦੀਆਂ। ਸੋ ਇਸ ਤਰ੍ਹਾਂ ਮੱਝਾਂ ਗਾਵਾਂ ਵਾ ਜੋ ਕਿ ਸਾਲ 'ਚ ਸਿਰਫ ਇੱਕ ਵਾਰੀ ਸੂੰਦੀਆਂ, ਇਹ ਸਾਲ 'ਚ ਸੂਣਗੀਆਂ ਦੋ ਵਾਰੀ। ਸੋ ਅੱਗੇ ਆਪਾਂ ਥੋੜ੍ਹਾ ਹੋਰ ਗੱਲ ਕਰਦੇ ਹਾਂ, ਤੁਹਾਨੂੰ ਆਪਾਂ ਨਾਲ ਨਾਲ ਵੀਡੀਓ ਚਲੋ।
ਬਾਕੀ ਆਹ ਦੇਖੋ ਜੀ, ਆਪਾਂ ਸ਼ੈੱਡ ਇੱਥੇ ਦੁਪਹਿਰ ਨੂੰ ਇੱਥੇ ਆ ਜਾਂਦੀਆਂ ਹੈ, ਆਪਣੇ ਆਪ ਖੁੱਲ੍ਹੀਆਂ ਛੱਡੀਆਂ ਹੁੰਦੀਆਂ। ਇਹਨਾਂ ਨੂੰ ਗਰਮੀ ਦਾ ਇੰਨਾ ਹੈ ਨਹੀਂ ਗਾ, ਕਿਉਂਕਿ ਜੇ ਇੱਥੇ ਇਹੀ ਜਗ੍ਹਾ ਗਾਵਾਂ ਮੱਝਾਂ ਹੁੰਦੀਆਂ ਤਾਂ ਉਹਨਾਂ ਦਾ ਗਰਮੀ ਨਾਲ ਬੁਰਾ ਹਾਲ ਹੋ ਜਾਣਾ ਸੀ ਅਤੇ ਉਹਨਾਂ ਨੂੰ ਦੁਪਹਿਰ ਨੂੰ ਦੋਹਰੀ ਵਾਰ ਨਵ੍ਹਾਉਣਾ ਵੀ ਪੈਣਾ ਸੀ ਅਤੇ ਨਾਲ ਕਦੇ ਕੂਲਰ ਲਾਓ, ਫੁਹਾਰੇ ਲਾਓ ਪਾਣੀ ਲਈ, ਉਹੋ ਜਿਹੇ ਜੱਬ ਇਹਨਾਂ ਲਈ ਹੈ ਨਹੀਂ ਗੇ। ਨਾਲ ਇਹਨਾਂ ਨੂੰ ਇੱਥੇ ਪੱਖਾ ਲਾਇਆ ਹਵਾ ਅਤੇ ਵਧੀਆ ਇੱਥੇ ਨਜ਼ਾਰੇ ਨਾਲ ਬੈਠੀਆਂ ਵਾ। ਅਤੇ ਆਹ ਆਪਣਾ ਲੇਲਾ। ਅਤੇ ਆਹ ਦੇਖੋ ਜੀ, ਆਹ ਦਿਖਾਉਣਾ ਤੁਹਾਨੂੰ ਮੈਂ, ਇਹ ਆਪਣਾ ਹੈਗਾ ਜੀ 6 ਮਹੀਨਿਆਂ ਦਾ ਲੇਲਾ ਅਤੇ 12,000 ਦਾ ਵਿਕਿਆ ਹੋਇਆ ਅਤੇ ਕੱਲ੍ਹ ਨੂੰ ਉਹਨਾਂ ਨੇ ਲੈ ਜਾਣਾ ਵਾ ਅਤੇ ਇਹ ਵਿੱਚ ਹੀ
ਆਪਾਂ ਲਿਆਵਾਂਗੇ ਐਕਸਬਾਕਸ ਤੇ ਉਹਦੀ ਵੀਡੀਓ ਜਲਦੀ ਲੈ ਕੇ ਆਵਾਂਗੇ।
ਤੇ ਆਹ ਹੈਗਾ ਜੀ ਆਪਣਾ ਬੀਟਲ ਨਸਲ ਦਾ ਪਿਓਰ ਕਾਲਾ ਬੱਕਰਾ ਜੋ ਕਿ 6 ਮਹੀਨਿਆਂ ਦਾ। ਤੇ ਇੱਕ ਤੁਹਾਨੂੰ ਹੋਰ ਚੀਜ਼ ਕਰਕੇ ਦਿਖਾਉਂਦੇ ਆ, ਇਸ ਟਾਈਮ ਸਾਰੇ ਚੁੱਪ ਬੈਠੇ ਆ। ਜੇ ਮੈਂ ਬਾਹਰੋਂ ਜਾ ਕੇ ਦੋਹਰੇ ਇਹਨਾਂ ਲਾ ਕੇ ਇਹਨਾਂ ਨੂੰ ਆਵਾਜ਼ ਮਾਰਦਾ ਵਾਂ ਤਾਂ ਦੇਖਿਓ ਕਿੱਦਾਂ ਹੁੰਗਾਰਾ ਦਿੰਦੇ।
ਲੈ ਲਿਓ।
ਹਾਂਜੀ, ਸੋ ਇਹ ਤਾਂ ਸੀ ਮੇਰਾ ਵੇ ਆਫ ਥਿੰਕਿੰਗ। ਬਾਕੀ ਤੁਸੀਂ ਦੱਸੋ ਵੀ ਤੁਹਾਡੀ ਸੋਚ ਕੀ ਕਹਿੰਦੀ ਆ, ਇਹ ਸਹੀ ਆ ਜਾਂ ਗਲਤ ਆ? ਬਾਏ।